ਵੇਲਾ ਹੋ ਗਿਆ, ਰੋਟੀ ਨਹੀਂ ਫੜਾਈ ਯਾਰ, ਪਤਾ ਨਹੀਂ ਕੀ ਕਰਦੀ ਐ। ਲਿਆ ਦੇ ਰੋਟੀ।
ਆ ਲਓ ਜੀ ਰੋਟੀ।
ਉਹ ਪਾਤਾ ਚਾਰ ਚੂਰ ਪਾਤਾ ਇਹ ਚ?
ਹਾਂ ਜੀ ਪਾਤਾ।
ਅੱਛਾ।
ਨਾਲੇ ਜਦੋਂ ਸ਼ਾਮ ਨੂੰ ਆਉਂਗੇ ਮੈਨੂੰ ਪੈਸੇ ਲਿਆ ਦਿਓ, ਮੇਰੀ ਸਹੇਲੀ ਦਾ ਵਿਆਹ ਆਉਂਦਾ, ਮੈਂ ਕੱਪੜਾ ਲੀੜਾ ਲਿਆਉਣਾ ਆਪਦਾ।
ਹਾਂ, ਪੈਸੇ ਲਿਆ ਦਿਓ। ਹੁਣ ਤਾਂ ਤੈਨੂੰ ਪੈਸੇ ਦਿੱਤੇ ਤੇ ਯਾਰ 2000 ਰੁਪਿਆ ਕਿੰਨੇ ਤੂੰ 5-4 ਦਿਨ ਹੋਏ ਨੇ।
ਮੈਨੂੰ ਨਹੀਂ ਪਤਾ, ਮੈਂ ਤਾਂ ਸੂਟ ਲਿਆਉਣਾ ਆਪਦਾ।
ਸੂਟ ਹੁਣ ਪਾ ਤਾਂ ਰੱਖਿਆ ਸੂਟ ਤੈਂ,
ਇਹ ਤਾਂ ਪੁਰਾਣਾ ਹੋ ਗਿਆ, ਮੈਂ ਨਵਾਂ ਲਿਆਉਣਾ। ਮੇਰੀ ਸਹੇਲੀ ਦਾ ਵਿਆਹ ਆਉਂਦਾ, ਮੈਂ ਸਮਾਨ ਲਿਆਉਣਾ ਦਾ ਮੇਕਅਪ ਦਾ।
ਮੇਕਅਪ ਨੂੰ ਤੈਂ ਕੀ ਕਰਨਾ, ਇੱਥੋਂ ਦਹੀਂ ਮਲ ਲਈ ਮੂੰਹ ਤੇ।
ਦਹੀਂ ਦੂਹੀ ਦਾ ਨੀ ਮੈਨੂੰ ਪਤਾ, ਮੈਂ ਤਾਂ ਸੂਟ ਲਿਆਉਣਾ, ਮੈਨੂੰ ਪੈਸੇ ਲਿਆ ਕੇ ਦਿਓ ਤਾਂ ਸ਼ਾਮ ਨੂੰ।
ਬਾਈ ਸੂਟਾ ਜਨਾਨੀਆਂ ਦਾ ਸੂਟਾਂ ਦਾ ਕੰਮ ਨਹੀਂ ਲੋਟ ਆਉਂਦਾ। ਆਹੀ ਕੁੜਤਾ ਪਜਾਮਾ ਮੇਰੇ ਕੋਲੇ, ਆਹੀ ਸੂਟ ਹੈ, ਪੈਂਟ ਸ਼ਰਟ, ਇੱਕ ਕੁੜਤਾ ਪਜਾਮਾ, ਉਸੇ ਨਾਲ ਮੈਂ ਤਾਂ 6 ਮਹੀਨੇ ਟਪਾਤੇ, ਉਸੇ ਨਾਲ ਵਿਆਹ ਦੇਖ ਲੈਣਾ, ਉਸੇ ਨਾਲ ਮੈਂ।
ਫਿਰ ਦਹੀਂ ਟਪਾਤੇ, ਸੱਤ ਨਹੀਂ ਟੱਪਦੇ।
ਲੈ ਫਿਰ ਪੈਸੇ ਕੀ ਝਾੜਾਂ ਨੂੰ ਲੱਗਦੇ ਨੇ।
ਮੈਨੂੰ ਨੀ ਪਤਾ ਫਿਰ ਪੈਸੇ ਹੋਰ ਕਿਹਨੂੰ ਦੇਵੋਗੇ ਤੁਸੀਂ? ਜੇ ਮੈਨੂੰ ਨਹੀਂ ਪੈਸੇ ਦੇ ਸਕਦੇ, ਹੋਰ ਕਿਹਨੂੰ ਦੇਵੇਂਗੇ ਫਿਰ ਤੂੰ ਪੈਸੇ?
ਓਕੇ। ਉਹ ਨਮਾਰੀ ਤਾਂ ਭਰੀ ਪਈ ਆ ਤੇਰੇ ਕੋਲੇ ਕੱਪੜਿਆਂ ਦੀ ਯਾਰ।
ਉਹ ਤਾਂ ਪੁਰਾਣੇ ਹੋ ਰਹੇ ਨੇ, ਵਿਆਹਾਂ 'ਚ ਹੋਰ 'ਚ ਪਾਏ ਹੋਏ ਨੇ। ਮੈਂ ਤਾਂ ਨਵਾਂ ਸੂਟ ਲਿਆਉਣਾ ਹੁਣ।
ਨਹੀਂ ਵਿਆਹ 'ਚ ਹੋਰ 'ਚ ਪਾਏ ਨੇ, ਫਿਰ ਇਹ ਵਿਆਹ 'ਚ ਪਾ ਲਈ, ਇਹ 'ਚ ਕੀ ਹੋ ਗਿਆ ਤੈਨੂੰ?
ਇਹ 'ਚ ਨਹੀਂ ਪੈਂਦਾ ਬਾਈ, ਇਹਦੇ ਮੇਰੀ ਸਹੇਲੀ ਦਾ ਵਿਆਹ, ਮੈਂ ਤਾਂ ਨਵਾਂ ਸੂਟ ਲਿਆਉਣਾ ਆਪਦਾ।
ਬੜਾ ਯਾਰ ਸਹੇਲੀ ਦਾ ਵਿਆਹ, ਸਹੇਲੀ ਦਾ ਵਿਆਹ, ਤੁਹਾਡੇ ਤਾਂ ਹੁਣ ਪੈਸੇ ਕੀ ਝਾੜਾਂ ਨੂੰ ਲੱਗਦੇ ਨੇ। ਤੇ ਹੋਰ ਤੂੰ ਦੇਖ ਲੈ ਸਾਰਾ ਸੌਦਾ ਪੱਤਾ ਵੀ ਮਾੜਾ ਮੋਟਾ ਸ਼ਰਮ ਕਰ ਲਿਆ ਕਰ ਵੀ ਮੁੱਕਿਆ ਪਿਆ ਘਰ 'ਚ, ਭਾਈ ਸੌਦਾ ਲਿਆ ਦੇ, ਜਵਾਕ ਦੀ ਫੀਸ ਭਰਨ ਵਾਲੀ ਆ ਯਾਰ, ਉਹਦੀ ਵੀ ਮਾੜਾ ਮੋਟਾ ਤੁਹਾਨੂੰ ਫਿਕਰ ਹੋਣੀ ਚਾਹੀਦੀ ਹੈ। ਕੱਲਾ ਆਪਦੇ ਆਪਦੇ ਵਾਸਤੇ ਸਾਲਾ ਕਮਾਉਣੇ ਆਗੇ ਵੀ ਤੇਰੇ ਤੇ ਕੱਲੇ ਤੇਰੇ ਮੇਕਅਪ ਵਾਸਤੇ ਕਮਾਉਣੇ ਆ।
ਮੈਨੂੰ ਨਹੀਂ ਪਤਾ, ਮੈਨੂੰ ਤਾਂ 5000 ਲਿਆ ਦਿਓ, ਕੁਛ ਮਰਜ਼ੀ ਕਰੋ, ਮੈਂ ਤਾਂ ਉਹਦਾ ਸਮਾਨ ਲਿਆਉਣਾ।
ਓਏ ਸਮਾਨ ਤਾਂ ਲਿਆਉਣਾ ਹੈ, ਲੈ ਤਾਂ ਬੇਬੇ ਦੀ ਦਵਾਈ ਲਿਆਉਣੀ ਹੈ, ਲੈ ਬਾਪੂ ਨੂੰ ਦਿਖਾ ਕੇ ਆਉਣਾ ਹੈਗਾ।
ਫਿਰ ਤੂੰ ਦਿਖਾਇਆ ਹੀ, ਮੈਨੂੰ 5000 ਦੇ ਦੋ ਜੀ, ਕਿਤੋਂ ਮਰਜ਼ੀ ਲਿਆ ਦੇ, ਮੈਨੂੰ ਸ਼ਾਮ ਨੂੰ ਪੈਸੇ ਚਾਹੀਦੇ ਨੇ, ਮੈਂ ਤਾਂ ਸਵੇਰੇ ਜਾਣਾ।
ਉਹ ਯਾਰ ਮਾੜਾ ਮੋਟਾ ਤੂੰ ਦਿਮਾਗ ਵੱਲ ਨੂੰ ਹੱਥ ਮਾਰ, ਮਾੜਾ ਮੋਟਾ ਪਰਿਵਾਰ ਜਿਹਾ ਜਿਹਾ ਹੋਵੇ ਉਹੋ ਜਿਹਾ ਰਹਿਣੀ ਬਹਿਣੀ ਕਰਨੀ ਪੈਂਦੀ ਹੈ। ਤੂੰ ਤਾਂ ਵੱਡੇ ਘਰਾਂ ਦੀਆਂ ਰੀਸਾਂ ਕਰਦੀ ਐ ਵੀ ਹੁਣ ਉਹਨਾਂ ਦੀ ਬਹੂ ਨੇ ਲਿਆਂਦਾ ਸੂਟ ਮੈਂ ਵੀ ਲਿਆਵਾਂ। ਉਹ ਤਾਂ ਬਾਈ ਅਗਲਾ ਹੁਣ ਵੱਡੇ ਵੱਡੇ ਘਰਾਂ ਦੀਆਂ ਨਾਲ ਉਹਦਾ ਕੀ, ਉਹਦਾ ਪੈਸਾ ਚੰਗਾ, ਨੌਕਰੀਆਂ ਤੇ ਲੱਗੇ ਹੋਏ ਨੇ, ਪ੍ਰਾਈਵੇਟ ਨੌਕਰੀ ਤੇ ਕਿੰਨਾ ਕੁ ਪੈਸਾ ਹੁੰਦਾ, ਉਹੀ 5-7 ਹਜ਼ਾਰ ਕਮਾਉਣੇ ਆ, ਉਹ ਚੋਂ ਤੈਨੂੰ 5 ਦੇ ਤਾਂ ਮੈਂ ਤਾਂ ਪਹਿਲਾਂ ਹੀ ਫੜੀ ਖੜਾ ਉਹ ਤੋਂ।
ਮੈਨੂੰ ਪਤਾ, ਸ਼ਾਮ ਨੂੰ ਮੈਨੂੰ ਪੈਸੇ ਚਾਹੀਦੇ ਨੇ,
ਤੇਰਾ ਨਹੀਂ ਸਿਆਪਾ ਲੋਟ ਆਉਂਦਾ ਯਾਰ।
ਮੈਨੂੰ ਸ਼ਾਮ ਨੂੰ ਪੈਸੇ ਚਾਹੀਦੇ ਨੇ ਮੈਨੂੰ।
ਹਾਂ ਮੈਂ ਤਾਂ ਨਹਿਰ 'ਚ ਡੁੱਬ ਕੇ ਮਰ ਜਾਂਦਾ ਯਾਰ, ਉਹਨਾਂ ਦਾ ਨਹੀਂ ਸਿਆਪਾ ਲੋਟ ਆਉਂਦਾ ਸਾਲਾ।
ਜਦੋਂ ਮੈਂ ਪੈਸੇ ਮੰਗ ਲਾਂ, ਮੇਰੇ ਪੈਸੇ ਹਰੇ ਕਦੇ ਮੌਤ ਮੌਤ ਪੈ ਜਾਂਦੀ ਇਹਨੂੰ। ਨਾ ਕਰਾਉਂਦਾ ਵਿਆਹ, ਵਿਆਹ ਵੀ ਨਾ ਕਿਹਨੂੰ ਸਰਦਾ ਨਹੀਂ ਤੀ।
ਕਿਉਂ ਭਾਬੀ, ਕਿਉਂ ਲੜੀ ਜਾਂਦੀ ਆਂ ਵੀਰੇ ਨਾਲ?
ਤੇਰੇ ਵੀਰੇ ਤੋਂ ਪੈਸੇ ਮੰਗੇ ਤੇ ਮੈਂ ਸਹੇਲੀ ਦੇ ਵਿਆਹ ਜਾਣਾ, ਵਿਆਹ ਜਾਣਾ, ਮੈਂ ਸਮਾਨ ਲਿਆਉਣਾ ਸੀ, ਸਮਾਨ ਲਿਆਉਣ ਦੀ, ਸੂਟ ਲਿਆਉਣਾ ਸੀ ਮੈਂ।
ਕਾਹਦੇ ਵਾਸਤੇ ਮੰਗੇ ਸੀਗੇ? ਫਿਰ ਪੈਸੇ ਨੇ ਕਰਨਾਗਾ। ਚੱਲ ਕੋਈ ਨਾ ਭਾਬੀ, ਊਂ ਨਾ ਮੇਰੇ ਭਾਈ ਨਾਲ ਲੜੀ ਚੱਲ। ਮੇਰੇ ਲਈ 2000 ਰੁਪਇਆ ਪਿਆ ਹੈ, ਤੂੰ ਉਹ ਲੈ ਜੀ, ਸੂਟ ਲੈ ਆਈ।
5000 ਦੇ ਦੇ ਜੇ ਹੈਗਾ, 2 ਸਾਲ 2 ਸਾਲ 2000 ਨਾਲ ਨਹੀਂ ਸਰਦਾ।
ਕਾਹਨੂੰ ਵੱਡੇ ਘਰ ਰਿਸ਼ਤਾ ਕਰਦੀ ਹੁੰਨੀ ਹੈਗੀ? 2000 ਰੁਪਇਆ, ਤੂੰ ਸੂਟ ਲੈ ਆਈ, ਇਨ ਟਾਈਮ ਪਾਸ ਕਰ ਲਈ।
ਤੇ ਜੇ ਤੇਰਾ ਭਾਈ ਮੇਰੇ ਸ਼ੌਂਕ ਨਹੀਂ ਪੂਰੇ ਕਰ ਸਕਦਾ, ਹੋਰ ਕਿਹਦੇ ਕਰੂਗਾ ਉਹ?
ਆਪਾਂ ਘਰ ਵੀ ਚਲਾਉਣਾ ਹੈਗਾ।
ਮੈਨੂੰ ਨਹੀਂ ਪਤਾ, ਜੇ ਤੇਰੇ ਲਈ 5000 ਹੈਗਾ ਮੈਨੂੰ ਦੇ ਦੇ, ਦੋ ਦੋ ਨਾਲ ਨਹੀਂ ਸਰਦਾ ਮੈਨੂੰ।
ਮੇਰੇ ਲਈ 2000 ਰੁਪਇਆ ਤੂੰ ਲੈ ਜਾ।
ਤੂੰ ਗੱਲ ਸੁਣ, ਵੀਰੇ ਨੂੰ ਸਾਰੀ ਫਿਕਰ ਹੈਗੀ ਮੇਰੀ ਪੜ੍ਹਾਈ ਤੋਂ ਲੈ ਕੇ ਡੈਡੀ ਦੀ ਦਵਾਈ ਦੀ, ਮੰਮੀ ਦੀ ਦਵਾਈ ਦੀ, ਉਹ ਸਾਰੀ ਫਿਕਰ ਹੈਗੀ, ਹੁਣ ਸਮਝਿਆ ਕਰ।
ਮੈਨੂੰ ਨਹੀਂ ਪਤਾ, ਮੈਨੂੰ ਪੈਸਿਆਂ ਦਾ ਜੁਗਾੜ ਕਰਕੇ ਦੇ ਦਿਓ ਹੱਥਾਂ ਨੂੰ, ਮੈਂ ਤੜਕੇ ਸ਼ਾਪਿੰਗ ਕਰਨ ਜਾਣਾ।
ਲੈ ਇਹ ਕਿਹੋ ਜੀ ਹੈ, ਇਹਨੂੰ ਸਿਰਫ ਸਕਿਨ ਤੱਕ ਮਤਲਬ ਹੈਗਾ, ਇਹਨੂੰ ਕੋਈ ਫਿਕਰ ਹੀ ਨਹੀਂ ਹੈਗੀ ਵੀ ਘਰ ਦੇ ਖਰਚ ਕਿਵੇਂ ਚੱਲਦੇ ਨੇ। ਵਿਚਾਰੇ ਨੂੰ ਪੁੱਛ ਕੇ ਦੇਖ, ਘਰ ਦੇ ਖਰਚ ਚਲਾਉਂਦਾ ਹੈਗਾ।
ਕਿੱਥੋਂ ਸਿਆਪਾ ਭੈਣ, ਪੈਸਿਆਂ ਦਾ ਵੀ ਔਖਾ ਨਾ ਤੇਲ ਪਵਾਇਆ।
ਉਹ ਕਿਵੇਂ ਗਿੱਲ ਰੋੜੀ ਆਉਣਾ, ਕੀ ਹੋ ਗਿਆ?
ਉਹ ਬਾਈ ਤੇਲ ਮੁੱਕ ਗਿਆ ਯਾਰ,
ਇਹਦੇ ਪਵਾ ਲਿਆ ਕਰ ਖਰੜਾ ਲੈਤਾ ਕਾਹਤੋਂ ਤੇਲ ਪਵਾਇਆ ਕਰ ਇਹ ਚ ਫਿਰ।
ਕੀ ਕਰਾਂ ਯਾਰ, ਕਿਤੋਂ ਪੈਸਾ ਹੀ ਨਹੀਂ ਬਣਦਾ ਸਾਲਾ। ਹੁਣ ਮਿਸਤਰੀ ਦੇ ਲੱਗਿਆ ਦੀ ਦਿਹਾੜੀ ਤੇ, ਮੈਂ ਉਹ ਤੋਂ ਪੈਸੇ ਮੰਗ ਲਏ, ਉਹ ਕਹਿੰਦਾ ਬਾਈ ਤੂੰ ਘਰ ਨੂੰ ਵਗ ਜਾ, ਕਹਿੰਦਾ ਤੇ ਤਾਂ ਨਿੱਤ ਦੇ ਕੰਮ।
ਕਿ ਹੈਂ ਹੈਂ ਅੱਛਾ, ਕਿਵੇਂ ਬੜਾ ਦੁਖੀ ਜਾ ਹੋ ਰਿਹਾ, ਕੀ ਗੱਲ ਆ?
ਉਹ ਕੀ ਦੱਸਾਂ ਯਾਰ, ਮੈਂ ਤਾਂ ਬਾਈ ਯਾਰ ਵਿਆਹ ਕਰਾ ਕੇ ਔਖਾ ਹੀ ਆ, ਪੰਗਾ ਹੀ ਲੈ ਲਿਆ ਮੈਂ ਤਾਂ ਯਾਰ।
ਹਾਂ, ਕੀ ਗੱਲ ਹੋ ਗਈ? ਕੀ ਗੱਲ ਹੋ ਗਈ ਇਹ ਜੀ?
ਉਹ ਤੜਕੇ ਤੇਰੀ ਭਰਜਾਈ ਦੇਖ ਲੈ, ਮੈਂ ਤਾਂ ਜਦੋਂ ਤੜਕੇ ਕੰਮ ਤੇ ਜਾਣਾ ਉਦੋਂ ਵੀ ਦੁਖੀ, ਜਦੋਂ ਆਉਣਾ ਉਦੋਂ ਵੀ ਦੁਖੀ, ਨਾ ਤਾਂ ਕੋਈ ਚਾਹ ਦਾ ਨਾ ਕੋਈ ਰੋਟੀ ਦਾ, ਮੈਂ ਤਾਂ ਸਾਲਾ ਜ਼ਿੰਦਗੀ ਤੋਂ ਅੱਕਿਆ ਪਿਆ ਯਾਰ।
ਹਾਂ ਹਾਂ, ਕੀ ਕਹਿੰਦੀ ਐ ਇਹ, ਕੀ ਕਰਦੀ ਐ?
ਤੜਕੀ ਦੇਖ ਲੈ, ਹੁਣ ਅੱਜ ਦੀ ਗੱਲ ਦੱਸਾਂ ਤੈਨੂੰ, ਕਹਿੰਦੀ ਮੈਂ ਤਾਂ ਸੂਟ ਵਾਸਤੇ, ਕਹਿੰਦੀ ਲੈ ਤਾਂ ਮੇਕਅਪ ਦਾ ਸਮਾਨ ਲਿਆਉਣਾ, ਲੈ ਸੂਟ ਲਿਆਉਣਾ, ਮੇਰੀ ਸਹੇਲੀ ਦਾ ਵਿਆਹ, ਮੈਨੂੰ 5000 ਰੁਪਈਆ ਚਾਹੀਦਾ।
ਹਾਂ ਹਾਂ, ਅੱਛਾ, ਪੰਜ
ਹਾਂ ਕਿ ਝਾੜਾ ਨੂੰ ਲੱਗਦਾ ਯਾਰ, ਆਪਾਂ ਵੀ ਲਾ ਲਾ ਆਹੀ ਕੱਪੜਿਆਂ ਨਾਲ ਵਿਆਹ ਦੇਖ ਲੈਣਾ, ਆਹੀ ਕੱਪੜਿਆਂ ਨਾਲ ਭੋਗ ਤੇ ਜਾ ਜਾਣਾ ਯਾਰ, ਆਹੀ ਕੱਪੜੇ ਕੰਮ ਤੇ ਲੈ ਜਾਂਦੇ।
ਤੂੰ ਐ ਦੋ ਮਾਰ ਯਾਰ ਕੰਨ ਤੇ ਯਾਰ, ਊਂ ਚਮੜਾ ਰਹੀ ਐ ਤਾਂ।
ਉਹ ਯਾਰ ਮੈਨੂੰ ਆਇਆ ਸਾਲਾ ਚੱਲ ਰੋਟੀ ਪੱਕਦੀ ਆ ਯਾਰ, ਕਾਹਨੂੰ ਲੋਕਾਂ ਨੂੰ ਜਲੂਸ ਦਿਖਾਉਣਾ ਬਈ।
ਹਾਂ,
ਮੈਂ ਤਾਂ ਯਾਰ ਮੈਂ ਤਾਂ ਫਸਟ ਕਹਿਣਾ ਬਹੁਤ ਔਖਾ, ਮੈਂ ਤਾਂ ਇੰਝ ਹੀ ਕਰਦਾ ਬਾਈ, ਮੈਂ ਤਾਂ ਨਹਿਰ 'ਚ ਛਾਲ ਮਾਰਾਂ ਯਾਰ।
ਉਹ ਕਾਹਨੂੰ ਮਾਰਨੀ ਐ? ਮੈਨੂੰ ਤਾਂ ਜੀ ਮੈਂ ਇਕੱਲੀ ਔਖਾ, ਤੂੰ ਵੀ ਮੇਰੇ ਵਰਗਾ ਹੀ ਐ, ਮੇਰਾ ਵੀ ਇਹੀ ਕੰਮ ਘਰੇ ਇਹੀ ਕਲੇਸ਼ ਆ ਸਭ ਦੇ ਯਾਰ।
ਉਹ ਜਿਹਦਾ ਬਾਈ ਵਿਆਹ ਹੋ ਗਿਆ ਉਹ ਤਾਂ ਸਾਰੀ ਦੁਨੀਆ ਹੀ ਔਖੀ ਹੈ,
ਇਹ ਤਾਂ ਬੜਾ ਸਿਆਪਾ ਯਾਰ ਹਨਾ।
ਔਖਾ ਤਾਂ ਔਖਾ ਹੈ।
ਹੁਣ ਤੂੰ ਕੀ ਕਰਦਾ ਹੈ?
ਮੈਂ ਤਾਂ ਕੁਛ ਨਹੀਂ, ਮੈਂ ਤਾਂ ਯਾਰ ਮਿਸਤਰੀ ਨੇ ਜਵਾਬ ਦਿੱਤਾ, ਕਹਿੰਦਾ ਬਾਈ ਤੂੰ ਆਪਦਾ ਵਗ ਜਾ। ਹੁਣ ਦੇਖਦੇ ਆ ਕੀ ਉਹ ਦੇਖਦਾ ਬਾਈ ਯਾਰ, ਕੱਲ ਨੂੰ ਦੇਖਦਾ ਕੋਈ ਕੰਮ, ਦੇਖਦਾ ਕੋਈ ਹੋਰ ਕੰਮ ਭਾਲਦਾ।
ਮੈਂ ਬਾਈ ਕੋਈ ਕੰਮ ਕਰਦੇ, ਕੰਮ ਕਰ ਤੇ ਲੱਗਾ ਕੰਮ ਖਰਚ ਚੱਲੂ। ਹੁਣ ਆਪ ਚੱਲਦੇ ਠੇਕੇ ਤੇ ਚੱਲਣਾ, ਘੁੱਟ ਲਾ ਲੈਣੇ ਮਾੜਾ ਮਾੜਾ ਦਿਲ।
ਉਹ ਕਾਹਨੂੰ ਯਾਰ, ਮੈਨੂੰ ਘਰੇ ਵਗ ਜਾਣ ਦੇ ਬਾਈ, ਆਪਦਾ ਮੇਰਾ ਘਰਾਂ ਦਾ ਟਾਈਮ ਹੋ ਰਿਹਾ ਯਾਰ।
ਉਹ ਟਾਈਮ ਕਰਦਾ ਤੂੰ 2 ਮਿੰਟ ਚੱਲਦੇ ਆ, ਦਲੇਰੀ ਆ ਜਾਂਦੀ ਆ ਬੰਦੇ ਮਾੜੀ ਮੋਟੀ, ਤੂੰ ਤਾਂ ਉਹੀ ਜਨਾਨੀਆਂ ਵਰਗਾ ਹੋ ਰਿਹਾ ਆਪ।
ਫੇਰ ਉਹ ਫੇਰ ਕਲੇਸ਼, ਉਹ ਕਲੇਸ਼ ਕਰੂ ਯਾਰ,
ਕਲੇਸ਼ ਤਾਂ ਪਹਿਲਾਂ ਕੀ ਤੇਰੇ ਫੁੱਲ ਪਾਉਂਦੀ ਆ, ਉਹ ਪਹਿਲਾਂ ਵੀ ਕਲੇਸ਼ ਹੀ ਕਰਦੀ ਐ।
ਉਹ ਕਲੇਸ਼ ਕਰੂ।
ਤੂੰ ਖੜਾ ਮੋਟੇ ਇੱਥੇ ਚੱਲੀ ਆਪਾਂ ਇੱਥੇ ਲਾਸਟ ਟਾਈਮ ਤੇ।
ਉਹ ਕਾਹਨੂੰ, ਮੈਂ ਤਾਂ ਕਹਿਣਾ ਯਾਰ
ਉਹ ਤੂੰ ਮੰਨਿਆ ਕਰ ਗੱਲ, ਖੜਾ ਇੱਥੇ ਮੋਟੇ ਆ ਚੱਲੀ ਆ ਭੱਜਿਆ ਲਾ ਮਾਰੀ।
ਪੈਸੇ ਤਾਂ ਹੈ ਨਹੀਂ ਬਾਈ ਮੇਰੇ ਕੋਲ।
ਪੈਸੇ ਮੇਰੇ ਕੋਲ ਹੈਗੇ ਨੇ, ਤੂੰ ਕੋਈ ਨਾ ਆ ਜਾ। ਉਹ ਮਾੜਾ ਬੜਾ ਖਾ ਪੀ ਲਿਆ ਕਰ, ਬੰਦੇ ਦਲੇਰੀ ਆ ਜਾਂਦੀ ਹੈ।
ਸਾਲੇ ਦੀ ਰੋਜ਼ ਮਾਰੀ ਜਾਂਦੀ ਹੈ, ਦੁਖੀ ਕਰ ਛੱਡਿਆ ਇਹਨੇ। ਮੈਂ ਦੱਸਦਾ ਅੱਜ ਕੌਣ ਆ ਗਿੱਲ। ਨਹੀਂ ਸੁਣਦੇ ਆ, ਨਹੀਂ ਸੁਣਦੇ ਆ, ਕਿੱਥੇ ਲੋਕੀ ਮੇਰੇ ਸਾਲੇ ਜੀ, ਉਰੇ ਆ।
ਪਾਣੀ ਦਾ ਗਲਾਸ ਲਿਆ ਕਿਤੇ।
ਅੰਦਰ ਮੂਤ ਪੀਣ ਨੂੰ ਪੈਸੇ ਕਿੱਥੋਂ ਆ ਗਏ ਤੇਰੇ ਲਵੇ?
ਮੂਤ ਪੀਣ ਨੂੰ ਸਾਲਿਆ ਲੱਖ ਰੁਪਏ ਦਾ ਪੀਤਾ, 100 ਰੁਪਏ ਦੀ ਬੋਤਲ ਆਉਂਦੀ ਆ, 100 ਤੂੰ ਲੈ ਲਾ। ਜਾਂ ਪਾਣੀ ਲੈ ਕੇ ਗਲਾਸ।
ਪਹਿਲਾਂ ਮੈਂ ਕੰਮ ਕਿਹਾ ਸੀ, ਮੇਰਾ ਕੰਮ ਕਰੇ।
ਕਿਹੜਾ ਤੇਰਾ ਕੰਮ ਆ?
ਮੈਂ ਪੈਸੇ ਮੰਗਾਏ ਤੇ ਤੇਥੋਂ।
ਪੈਸੇ ਕਿੱਥੋਂ ਦਾ? ਮੇਰੇ ਸਾਲੇ ਨੂੰ ਕੰਮ ਤੋਂ ਕੱਢਤਾ ਮੈਨੂੰ। ਸਾਲੀ ਪੈਸੇ ਦੀ ਹੋਈ ਐ, ਪੈਸੇ ਨੂੰ ਝਾੜਾਂ ਨੂੰ ਲੈ ਨੇ ਪੈਸੇ।
ਮੈਨੂੰ ਨਹੀਂ ਪਤਾ, ਮੈਨੂੰ ਤੜਕੇ ਪੈਸੇ ਚਾਹੀਦੇ ਨੇ।
ਪੈਸੇ ਚਾਹੀਦੇ ਨੇ ਇਹਨੂੰ ਵੱਡੀ ਹੇਮਾ ਮਾਲਿਨੀ ਨੂੰ। ਮਾਰੂ ਸਾਲੀ ਦੇ ਗੋਤਨੀ ਚ ਥੱਪੜ। ਜਾ ਪਾਣੀ ਲੈ ਗਿਆ। ਮਰੀਆਂ ਦੀ ਇਹ ਬਕਵਾਸ, ਪੈਸੇ ਚਾਹੀਦੇ ਨੇ, ਪੈਸੇ ਚਾਹੀਦੇ ਨੇ। ਭੈਣ ਕੁੱਤੀ ਜਨਾਨੀ ਸਾਲੀ, ਭੈਣ ਚੋ ਤਾਂ ਗੰਨੀਆਂ ਦਾ ਕੰਜਰਖਾਨੀ ਲੋਟਾਂ ਦੇ, ਤਾਂ ਹੀ ਅਗਲਾ ਕਹਿੰਦਾ ਮੈਂ ਦਾਰੂ ਪੀਨਾ ਯਾਰ। ਭੈਣ ਰੋਈ ਨੇ ਟੱਕੇ ਨਾਲ ਪਿਆ ਤੀ ਆ ਕੰਜਰ ਕਿੱਥੋਂ ਸਾਲਾ ਲੋਟ ਹੀ ਨਹੀਂ ਆਉਂਦਾ। ਮਾਰੀਆਂ ਦੇ ਮੇਰੇ ਸਾਲੀ ਬਕਵਾਸ, ਹਰ ਵਕਤ ਲੜਾਈ ਹੈ। ਲੈ ਪਾਣੀ।
ਲਓ ਬਾੜੀ।
ਇਹ ਤੱਤਾ ਹੀ ਰੱਖ ਲਈ।
ਮੇਰੇ ਵੱਲ ਲਵੇ ਪੈਸੇ ਨਹੀਂ ਆਉਂਦੇ, ਮੂਤ ਪਾਣੀ ਮੂਤ ਪੀ ਰਹੇ ਕਿੱਥੋਂ ਆ ਜਾਂਦੇ ਤੇਰੇ ਪੈਸੇ?
ਮੂਤ ਪੀਣ, ਮੂਤ ਪੀਣ, ਮੂਤ ਪੀਣ ਕਰੀ ਜਾਂਦੇ ਆ ਸਾਲੀਏ। ਤੇਰੇ ਕਾ ਕੀ ਪੀਣਾ ਏ? ਤੇ ਦੁਖੀ ਕਰਕੇ ਮੈਨੂੰ ਗੁੱਤਨੀ ਚ ਮਾਰੂ ਥੱਪੜ। ਮਰੀ ਜਾਂਦੀ ਆ ਬਕਵਾਸ,
ਕਿਉਂ ਕਲੇਸ਼ ਪਾਏਗਾ?
ਮਰੀ ਜਾਂਦੀ ਆ। ਨਹੀਂ ਬਈ, ਸਮਝਾ ਦੇ ਤੂੰ, ਹਰ ਬਾਤ ਲੜਦੀ
ਕਿਉਂ ਕਲੇਸ਼ ਪਾਇਆ?
ਮੈਂ ਪੈਸੇ ਮੰਗਾਏ ਤੇ ਮੈਨੂੰ ਪੈਸੇ ਨੀ ਲਿਆ ਕੇ ਦਿੱਤੇ ਨੇ।
ਹੈਗੀ।
ਚੱਲ ਕੋਈ ਨਾ, ਕਿੰਨਾ
ਮੂਤ ਵਾਲੀ ਪੀਣ ਵਾਲੀ ਕਿੱਥੋਂ ਆ ਜਾਂਦੇ ਨੇ
ਪੈਸੇ ਮੂਤ ਮੂਤ
ਤੂੰ
ਪੈਸੇ?
ਮੂਤ ਗੁੱਤਨੀ ਚ ਮਾਰੂੰਗਾ।
ਕੰਮ ਕਰ, ਕੋਈ ਨਾ ਜਾ ਕੇ। ਚੱਲ ਚੱਲ ਬਾਈ, ਤੂੰ ਪਾਇਆ ਕੋਈ ਨਾ, ਚੱਲ ਪਾਇਆ ਬਾਈ।
ਹਾਂ ਪਿਆ ਪਿਆ ਦੁਖੀ ਕਰਕੇ ਮੇਰੇ ਸਾਲਿਆਂ ਨੇ ਮੈਨੂੰ
ਬਾਈ ਕੋਈ ਨਾ ਪਾਇਆ, ਊਂ ਨੀ ਲੜਾਈ ਕਰਦੇ, ਮਾੜਾ ਸਿਆਣੀ ਬਣਦਾ ਹੁੰਦਾ, ਊਂ ਲੜੀ ਜਾਂਦੇ ਹੋਗੇ।
ਕੇ ਮਾਰੀਆਂ ਨੇ
ਹਰ ਟਾਈਮ ਇਹੀ ਕੰਮ ਰਹਿ ਗਿਆ ਉਹਦੇ ਲਈ ਵੀ ਤੇਰੇ ਲਈ ਵੀ।
ਪੈਸੇ ਨੂੰ ਪੈਸੇ ਪੈਸੇ ਸਾਲੇ ਝਾੜਾ ਲਾਇਆ ਤੇਰੇ।
ਚੱਲ ਕੋਈ ਨਾ ਵੀਰੇ, ਚੁੱਪ ਕਰਕੇ ਪੈ ਜਾ, ਮੈਂ ਆਪੇ ਸਮਝਾ ਦੂੰਗੀ।
ਬਾਈ ਕੁੜੀ ਤੇ ਸਮਝਾਉਣਾ ਸਮਝਾ ਦੇ ਇਹਨੂੰ। ਦੇਖ ਨਹੀਂ ਮੈਂ ਇਹਦੀ ਸੰਗੀ ਦੱਬ ਦੂੰ, ਫਿਰ ਤੂੰ ਕਹੇਗੀ ਐ ਮੈਨੂੰ ਇਹਨੂੰ ਕੁਛ ਕਹਿਤਾ ਲਾ ਹੋਰ ਕਹਿਤਾ।
ਲੈ ਬਾਈ, ਸੰਗੀ ਕੋ ਦੱਬ ਦੇਂਗਾ, ਤੇਰਾ ਪਰਿਵਾਰ ਹੈਗਾ, ਐ ਨਹੀਂ ਕਰੀਦਾ ਹੁੰਦਾ, ਮਾੜਾ ਸਿਆਣਾ ਬਣੀਦਾ ਹੁੰਦਾ।
ਹਾਂ, ਪਰਿਵਾਰ ਨੂੰ ਸ਼ਰਮ ਨਹੀਂ ਆਉਂਦੀ ਹੈਗੀ, ਪੁੱਠਾ ਬੋਲਦੀ ਹਰ ਵਕਤ।
ਚੱਲ ਕੋਈ ਨਾ ਬਾਈ, ਮੈਂ ਉਹਨੂੰ ਸਮਝਾ ਦੂੰਗੀ, ਕੋਈ ਨਾ, ਨਿਆਣੀ ਮੱਤ ਹੈ ਉਹਦੀ, ਕੋਈ ਨਾ ਆਪੇ ਸਮਝ ਜੂਗੀ ਉਹ।
ਸਾਲੀ ਪੈਸਿਆਂ ਦੀ ਹਰ ਵਾਰ ਪੈਸੇ ਨੂੰ ਕਿ ਪੈਸੇ ਝਾੜਾਂ ਨੂੰ ਲੱਗਦੇ ਨੇ।
ਚੱਲ ਕੋਈ ਨਾ, ਤੂੰ ਪੈ ਜਾ, ਮੈਂ ਕਿੰਨਾ ਸਮਝਾਉਣੀ ਆ, ਕੋਈ ਨਾ ਸਮਝ ਜੂਗੀ ਉਹ।
ਹੋਰ ਹੋਰ ਪੈਸੇ ਕੋਈ ਕੰਮ ਨਹੀਂ, ਕੱਲ ਇਹਦੇ ਵਾਸਤੇ ਪੈਸੇ ਨੇ।
ਮਾੜਾ ਸਿਆਣਾ, ਮਾੜਾ ਸਿਆਣਾ, ਮਾੜਾ ਬੜਾ ਸਿਆਣਾ ਬਣੀਦਾ ਹੁੰਦਾ ਬਾਈ, ਕੁਛ ਨਹੀਂ ਹੁੰਦਾ, ਉਹਦਾ ਘਰ ਖਰਾਬ ਨਹੀਂ ਕਰੀਦਾ ਹੁੰਦਾ।
ਨਾ ਮੈਨੂੰ ਕਿਹੜੀ ਤੂੰ ਸਮਝਾ। ਹਾਂ
ਬਾਈ ਤੂੰ ਪਹਿਲਾਂ ਤਾਂ ਕਦੇ ਪੀ ਕੇ ਨਹੀਂ ਆਇਆ ਸੀਗਾ, ਤੈਨੂੰ ਕੀ ਹੋ ਗਿਆ?
ਓਏ ਉਹਨੇ ਕੰਜਰੀ ਨੇ ਪੀਣ ਲਾਤਾ, ਉਹਨੇ ਪੀਣ ਲਾਤਾ, ਲੜਾਈ ਕਰਦੀ ਹਰ ਵਕਤ।
ਚੱਲ ਕੋਈ ਨਾ, ਅੱਗੇ ਤਾਂ ਨਾ ਪੀ ਕੇ ਆਈ ਹੁਣ, ਚੰਗੀ ਗੱਲਾਂ ਨਹੀਂ ਪੀਣ ਦੀਆਂ ਇਹ।
ਪੀਊ ਨਹੀਂ ਕੀ ਕਰੂ ਅਗਲਾ। ਹਾਂ ਪੀ ਕੇ ਆਏ ਆਏ ਤੂੰ ਵੀ ਨੰਬਰਦਾਰੀ ਮੇਰੇ ਤੇ ਕਰਦੀ ਆ, ਉਹਨੂੰ ਸਮਝਾ ਦੇ ਤੂੰ।
ਚੱਲ ਕੋਈ ਨਾ, ਮੈਂ ਸਮਝਾਉਣੀ ਆ, ਤੂੰ ਮਾੜਾ ਅਕਲ ਨੂੰ ਹੱਥ ਮਾਰ, ਉਹਦੇ ਪਿੱਛੇ ਲੱਗ ਕੇ ਉਹਦਾ ਘਰ ਖਰਾਬ ਨਾ ਕਰਿਆ ਕਰ।
ਕਰਨ ਚੱਲ ਤੂੰ ਵਗ ਜਾ, ਕੰਮ ਕਰ ਆਪਦਾ ਤੂੰ।
ਚੱਲ ਕੋਈ ਨਾ, ਠੀਕ ਹੈ।
ਹਾਂ ਮਰੀ ਜਾਂਦੀ ਹੈ। ਤਨ ਚੜ ਗਿਆ ਸਰ ਪੱਟ।
ਪਾੜ ਗਿਆ ਸਰ।
ਹਾਂ, ਲੈ ਫੜੋ ਚਾਹ।
ਲੈ ਜਾ।
ਹਾਂ, ਰਾਤ ਕਾ ਘੱਟ ਪੀ ਲੈਂਦੇ।
ਠੀਕ ਆ। ਘੱਟ ਨੂੰ ਕੀ, ਮੈਂ ਬੋਤਲੇ ਪੀ ਗਿਆ।
ਮੈਨੂੰ ਤਾਂ ਪਤਾ ਨਹੀਂ ਲੱਗਿਆ ਤਾਂ ਇੰਦੀ ਵੀ ਬੋਤਲੇ ਪੀ ਆਇਆ।
ਹਾਂ, 100 ਰੁਪਏ ਦੀ ਪੀਤੀ ਦੀ, 100 ਤੂੰ ਲੈ ਲੈ।
ਨਾ, ਮੇਰੀ ਗੱਲ ਸੁਣੋ, ਅੱਜ ਮੇਰਾ ਕੰਮ ਕਰਦੀ ਜਿਹੜਾ ਤੈਨੂੰ ਕਿਹਾ ਸੀ ਪੈਸਿਆਂ ਦਾ।
ਕੀ ਕੰਮ ਕਰਦਾ ਤੇਰਾ? ਮੁੱਤੋਂ ਮੁੱਤੋਂ ਨਹੀਂ ਪੈਸਾ ਪੂਸਾ ਨਾਲ ਹੱਲ ਹੁੰਦਾ ਬਾਈ, ਮੈਥੋਂ ਨਹੀਂ ਹੋਣਾ।
ਹੋਰ ਕਿੱਥੋਂ ਹੋਊਗਾ ਹੱਲ?
ਆਹੋ
ਜੇ ਤੂੰ ਨਹੀਂ ਮੇਰਾ ਹੱਲ ਕਰ ਸਕਦਾ, ਹੋਰ ਕੌਣ ਕਰੂਗਾ ਮੇਰਾ ਹੱਲ?
ਹਾਂ ਹਾਂ, ਪੈਸੇ ਪੂਸੇ ਨਹੀਂ ਕਿਤੇ ਹੈਗੇ, ਝਾੜਾਂ ਨੂੰ ਲੱਗਦੇ ਨੇ ਪੈਸੇ, ਰੋਜ਼ ਹੀ ਪੈਸੇ ਪੈਸੇ, ਹੋਰ ਕੰਮ ਨਹੀਂ ਤੇਰੇ ਕੋਲੇ ਕੋਈ? ਤੈਨੂੰ ਐ ਸਿਰ ਦੁਖਦਾ, ਗੋਲੀ ਗੂਟੀ ਲਿਆਦਾ ਕੱਲੇ ਪੈਸਿਆਂ ਨੂੰ।
ਕਿ ਘੱਟ ਪੀ ਆਉਂਦਾ ਗੱਲ।
ਹਾਂ, ਘੱਟ ਕਿੰਨੀ ਕੁ ਪੀ ਗਿਆ ਮੈਂ?
ਮੈਨੂੰ ਨਹੀਂ ਪਤਾ, ਅੱਜ ਮੇਰਾ ਕੰਮ ਕਰ ਦਿਓ ਪੈਸਿਆਂ ਦਾ।
ਉਹ ਕਿਸੇ ਟਾਈਮ ਤਾਂ ਛੱਡ ਦਿਆ ਕਰ ਜਾਣਾ, ਤੜਕੇ ਵੀ ਇਹੀ ਸਿਆਪਾ, ਹੱਥ ਨਹੀਂ ਵੀ ਇਹੀ ਸਿਆਪਾ ਤੇਰਾ ਤਾਂ, ਹਰ ਵਕਤ ਪੈਸੇ ਪੈਸੇ, ਕੱਲਾ ਪੈਸੇ ਚਾਹੀਦਾ ਤੈਨੂੰ, ਮੈਂ ਤਾਂ ਨਹੀਂ ਚਾਹੀਦਾ। ਕਦੇ ਮੇਰੀ ਵੀ ਸੋਚ ਲਿਆ ਕਰ ਮਾੜੀ ਮੋਟੀ। ਆਹ ਬੰਨੇ ਤੇਰੇ ਮੂਹਰੇ ਹੱਥ, ਮੈਂ ਜਾਨਾ, ਜੇ ਤੂੰ ਜਿਹੜਾ ਕੁਛ ਹੁੰਦਾ ਉਹ ਕਰ ਲਈ ਤੂੰ ਆਪਦਾ।
ਜਾ ਨਿਕਲ ਪਰਾਂ, ਚੱਲ ਜਾ।
ਤੂੰ ਮੈਂ ਮਰ ਗਿਆ ਫਿਰ ਕਰ ਲਈ ਖਾਸਮ।
ਲੈ ਭਾਬੀ, ਬਹੁਤ ਟਾਈਮ ਹੋ ਗਿਆ, ਸ਼ਾਮ ਹੋ ਗਈ। ਵੀਰੇ ਨੂੰ ਪੁੱਛ ਲੈ ਫੋਨ ਲਾ ਕੇ, ਕਿਸੇ ਫਰੈਂਡ ਨੂੰ ਫੋਨ ਲਾ ਕੇ ਪੁੱਛ ਲੈ ਕਿੱਥੇ ਹੈ ਵੀਰਾ।
ਆਪੇ ਆਜੂ, ਉਹ ਤਾਂ ਰੋਜ਼ ਦਾ ਕੰਮ ਆ, ਆਪੇ ਆਜੂ।
ਟਾਈਮ ਬਹੁਤ ਮਾੜੇ ਨੇ ਭਾਬੀ, ਪੁੱਛ ਲੈ ਮਾੜਾ ਮੋਟਾ ਕਿੱਥੇ, ਕਦੇ ਗਲਤ ਕਦਮ ਚੁੱਕ ਲੈ ਭਾਈ।
ਕਾਹਨੂੰ ਚੁਗਦਾ, ਉਹ ਜਾਣ ਕੇ ਡਰਾਮੇ ਦਿੰਦਾ, ਉਹ ਤਾਂ ਰੋਜ਼ ਦਾ, ਆਪੇ ਆਜੂ ਉਹ ਤਾਂ।
ਐ ਨਹੀਂ ਕਰਿਆ ਹੁੰਦਾ, ਫੋਨ ਲਾ ਕੇ ਪੁੱਛ ਲੈ ਇੱਕ ਵਾਰ।
ਆਪੇ ਆਜੂ, ਉਹ ਤਾਂ ਰੋਜ਼ ਲੜ ਕੇ ਜਾਂਦਾ, ਆਪੇ ਆਜੂ, ਕਿਧਰੇ ਨਹੀਂ ਮਰਦਾ ਉਹ, ਆਪੇ ਆਜੂਗਾ।
ਐ ਨਹੀਂ ਬੋਲਦਾ ਹੁੰਦਾ, ਅੱਜ ਕੱਲ ਗੁੱਸੇ ਪਤੀ ਨਹੀਂ ਹੁੰਦਾ ਵੀ ਅਗਲਾ ਕੀ ਕਰ ਲੇ।
ਨਹੀਂ, ਆਪੇ ਆਜੂ, ਕੁਛ ਨਹੀਂ ਹੁੰਦਾ, ਬਿਨ ਝੱਟ ਦੇਖ ਫਿਰ ਦੇਖਦੇ ਆ।
ਕੀ ਹੋ ਗਿਆ?
ਉਹ ਗਿੱਲ ਨੇ ਨਾ, ਗਿੱਲ ਨੇ ਨਹਿਰ ਛਾਲ ਮਾਰੀ, ਨਹਿਰ 'ਚ ਛਾਲ ਮਾਰ ਕੇ ਮਰ ਗਿਆ ਉਹ।
ਹਾਏ ਬੂ, ਐ ਕੀ ਕਰ ਲਿਆ ਉਹਨੇ?
ਹੋਰ ਪਤਾ ਨਹੀਂ ਕੀ ਹੋ ਗਿਆ, ਮੈਂ ਤਾਂ ਆਪ ਨਹੀਂ ਪਤਾ ਲੱਗਿਆ, ਹੁਣ ਪਤਾ ਲੱਗਿਆ ਮੈਨੂੰ ਤਾਂ।
ਬੂ ਹੁਣ ਕੀ ਕਰੀਏ? ਆ ਦੇਖ ਲੈ, ਤੂੰ ਮੇਰੇ ਭਾਈ ਨਾਲ ਲੜਦੀ ਹੁੰਦੀ ਸੀਗੀ, ਤੂੰ ਮੇਰੇ ਭਾਈ ਨਾਲ ਬਹੁਤ ਗਲਤ ਕਰ ਗਈ।
ਮੈਨੂੰ ਕਿਹੜਾ ਪਤਾ ਸੀ ਵੀ ਉਹ ਐਂ ਕਰੂਗਾ, ਮੈਂ ਤਾਂ ਇੱਕ ਸੂਟਾਂ ਪਿੱਛੇ ਲੜੀ ਗਈ ਉਹਦੇ ਨਾਲ।
ਤੂੰ ਐ ਨਹੀਂ ਕਰਨਾ ਸੀਗਾ, ਤੂੰ ਮੈਥੋਂ ਮੇਰਾ ਭਾਈ ਖੋ ਲਿਆ।
ਮੈਨੂੰ ਕਿਹੜਾ ਪਤਾ ਸੀ ਵੀ ਉਹ ਐਂ ਕਰੂਗਾ, ਮੈਂ ਤਾਂ ਇੱਕ ਸੂਟਾਂ ਪਿੱਛੇ ਲੜਦੀ, ਮੈਨੂੰ ਕਿਹੜਾ ਪਤਾ ਸੀ ਵੀ ਉਹ ਇੰਨਾ ਐਡਾ ਕਦਮ ਚੱਕ ਲੂਗਾ ਉਹ।
ਹੁਣ ਪਛਤਾਏ ਕੀ ਬੰਦਾ, ਉਹਦੇ ਤਾਂ ਪਹਿਲਾਂ ਸੋਚਣਾ ਤੀ ਆ, ਤੇ ਪਹਿਲਾਂ ਅਕਲ ਨੂੰ ਹੱਥ ਮਾਰਨਾ ਤੀ ਵੀ ਮੈਂ ਕੀ ਕਰੀ ਜਾਂਦੀ ਹੈਗੀ। ਇਹ ਗੱਲਾਂ ਸੋਚਣਾ ਹੀ ਹੁੰਦੀਆਂ ਨੇ ਕਿ ਹੁਣ ਕੀ ਫਾਇਦਾ, ਤੂੰ ਤਾਂ ਮੇਰੇ ਭਾਈ ਮੈਥੋਂ ਦੂਰ ਕਰਤਾ।
ਮੈਥੋਂ ਤਾਂ ਗਲਤੀ ਹੋ ਗਈ।
ਹੁਣ ਤਾਂ ਗਲਤੀ ਮੰਨ ਕੇ ਕੀ ਕਰਨਾ, ਹੁਣ ਤਾਂ ਆਪਾਂ ਦੋਨੇ ਰਹਿ ਗਈਆਂ, ਭਾਈ ਆਪਾਂ ਤੋਂ ਦੂਰ ਹੋ ਗਿਆ ਮੈਥੋਂ ਮੇਰਾ ਭਾਈ। ਲੈ ਹੁਣ ਆਪਾਂ ਦੋਨੇ ਕੀ ਕਰਾਂਗੇ, ਹੁਣ ਆਪਾਂ ਦੋਨੇ ਕੱਲੀਆਂ ਰਹਿ ਗਈਆਂ, ਉਹ ਤਾਂ ਜਦ ਮੇਰਾ ਭਾਈ ਮੈਥੋਂ ਦੂਰ ਭੱਗ ਗਿਆ।
ਜੀ ਦੋਸਤੋ, ਇੱਕ ਇਹ ਪਤੀ ਪਤਨੀ ਦੇ ਕਲੇਸ਼ ਦੀ ਕਹਾਣੀ ਸੀਗੀ ਜਿਹੜੀ ਤੁਹਾਨੂੰ ਅਸੀਂ ਇੱਕ ਵੀਡੀਓ ਰਾਹੀਂ ਸਮਝਾਈ ਹੈ।
ਆਪਾਂ ਨੂੰ ਆਪਸ ਵਿੱਚ ਰਲ ਕੇ ਰਹਿਣਾ ਚਾਹੀਦਾ, ਜ਼ਿਆਦਾ ਕਲੇਸ਼ ਨਹੀਂ ਕਰਨਾ ਚਾਹੀਦਾ। ਚਲੋ ਲੜਾਈ ਝਗੜੇ ਘਰਾਂ ਦੇ ਵਿੱਚ ਹੁੰਦੇ ਨੇ, ਹੁੰਦੇ ਹਰੇਕ ਦੇ ਘਰਾਂ 'ਚ ਹੀ ਹੁੰਦੇ ਨੇ, ਤੇ ਆਪਾਂ ਨੂੰ ਜ਼ਿਆਦਾ ਗੁੱਸਾ ਨਾ ਕਰਕੇ ਹਨਾ ਉਹਨੂੰ ਸਮਝਾ ਲੈਣਾ ਚਾਹੀਦਾ। ਕਈ ਵਾਰੀ ਬੰਦਾ ਜ਼ਿਆਦਾ ਗੁੱਸੇ 'ਚ ਆ ਕੇ ਗਲਤ ਕਦਮ ਵੀ ਚੱਕ ਲੈਂਦਾ ਹਨਾ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ, ਤਾਂ ਕਿ ਆਪਾਂ ਇਸ ਸਮਾਜ ਵਿੱਚ ਜੋ ਇਹ ਲੜਾਈਆਂ ਝਗੜੇ ਨੇ ਹਨਾ ਉਹ ਦੂਰ ਹੋ ਸਕਣ। ਕਿਉਂ ਲੜਾਈ ਦਾ ਕਿਸੇ ਵੀ ਰੂਪ ਵਿੱਚ ਹੋ ਸਕਦੀ ਹੈ ਹਨਾ। ਲੜਾਈ ਨੂੰ ਆਪਾਂ ਕੰਟਰੋਲ ਕਰਕੇ ਆਪਦੇ ਪਤੀ ਪਤਨੀ 'ਚ ਪਿਆਰ ਜ਼ਰੂਰ ਬਣਾਈ ਰੱਖਣਾ ਚਾਹੀਦਾ ਹਨਾ, ਕਿਉਂਕਿ ਲੜਾਈਆਂ ਹੁੰਦੀਆਂ ਰਹਿੰਦੀਆਂ ਨੇ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਓ ਤੇ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਸਾਰੇ ਹੀ ਦੋਸਤਾਂ ਮਿੱਤਰਾਂ ਦਾ, ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਧੰਨਵਾਦ।